Budget airline Jetstar Asia 20 ਸਾਲ ਸੇਵਾ ਨਿਭਾਉਣ ਤੋਂ ਬਾਅਦ ਇਹਨਾਂ ਗਰਮੀਆਂ ਦੇ ਵਿੱਚ ਬੰਦ ਹੋ ਜਾਵੇਗੀ। ਕੁਆਂਟਸ ਗਰੁੱਪ ਨੇ ਰਣਨੀਤਿਕ ਰੀਸਟਰਕਚਰ ਦਾ ਐਲਾਨ ਕੀਤਾ, ਜਿਸ ਦੇ ਵਿੱਚ Singapore based low cost airline ਵੀ ਸ਼ਾਮਲ ਹੈ। ਜੈਟਸਟਾਰ 31 ਜੁਲਾਈ ਨੂੰ ਬੰਦ ਹੋਣ ਤੋਂ ਪਹਿਲਾਂ ਆਪਣਾ ਫਲਾਈਟ ਸ਼ਡਿਊਲ ਘਟਾ ਦੇਵੇਗੀ। 2003 ਵਿੱਚ ਸਥਾਪਿਤ ਏਅਰਲਾਈਨ ਨੂੰ ਇਸ ਵਿੱਤੀ ਸਾਲ ਦੇ ਵਿੱਚ 35 ਮਿਲੀਅਨ ਡਾਲਰ ਦਾ ਘਾਟਾ ਪਿਆ ਹੈ। ਸਮੂਹ ਦੇ ਅਨੁਸਾਰ ਏਅਰਲਾਈਨ ਬੰਦ ਹੋਣ ਨਾਲ 16 ਰੂਟ ਪ੍ਰਭਾਵਿਤ ਹੋਣਗੇ, ਜਿਸ ਦੇ ਵਿੱਚ ਸਿੰਗਾਪੁਰ ਨੂੰ ਮਲੇਸ਼ੀਆ ਅਤੇ ਫਿਲੀਪੀਨਜ਼ ਨਾਲ ਜੋੜਨ ਵਾਲੇ ਸਥਾਨਾਂ ਦਾ ਨਾਮ ਸ਼ਾਮਲ ਹੈ। ਸਮੂਹ ਨੇ ਕਿਹਾ ਹੈ ਕਿ ਪ੍ਰਭਾਵਿਤ ਗਾਹਕਾਂ ਨੂੰ ਪੂਰਾ ਰਿਫੰਡ ਦਿੱਤਾ ਜਾਵੇਗਾ ਜਾਂ ਕਿਸੇ ਹੋਰ ਜਹਾਜ਼ ਦੀ ਟਿਕਟ ਦੇ ਦਿੱਤੀ ਜਾਵੇਗੀ। ਏਸ਼ੀਆ ਵਿੱਚ ਜੈਟਸਟਾਰ ਏਅਰਵੇਜ਼ ਅਤੇ ਜੈਟਸਟਾਰ ਜਾਪਾਨ ਸਰਵਿਸ ਅਤੇ ਆਸਟ੍ਰੇਲੀਆ ਵਿੱਚ ਜੈਟਸਟਾਰ ਏਅਰਵੇਜ਼ ਦੀ ਇੰਟਰਨੈਸ਼ਨਲ ਸਰਵਿਸ ਚਾਲੂ ਰਹੇਗੀ। ਕੁਆਂਟਸ ਗਰੁੱਪ ਦੇ ਸੀਈਓ ਵੈਨੇਸਾ ਹਡਸਨ ਨੇ ਕਿਹਾ ਹੈ ਕਿ ਜੈਟਸਟਾਰ ਏਸ਼ੀਆ ਪਿਛਲੇ 20 ਸਾਲਾਂ ਤੋਂ ਏਸ਼ੀਅਨ ਐਵੀਏਸ਼ਨ ਮਾਰਕੀਟ ਵਿੱਚ ਮੋਹਰੀ ਰਿਹਾ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਆਪਣੇ ਵੱਲੋਂ ਦਿੱਤੀਆਂ ਗਈਆਂ ਬੇਮਿਸਾਲ ਸੇਵਾਵਾਂ ਤੇ ਮਾਣ ਹੈ। ਬਜਟ ਏਅਰਲਾਈਨ ਜੈਟਸਟਾਰ ਏਸ਼ੀਆ 20 ਸਾਲ ਸੇਵਾ ਨਿਭਾਉਣ ਤੋਂ ਬਾਅਦ ਇਹਨਾਂ ਗਰਮੀਆਂ ਦੇ ਵਿੱਚ ਬੰਦ ਹੋ ਜਾਵੇਗੀ। ਕੁਆਂਟਸ ਗਰੁੱਪ ਨੇ ਰਣਨੀਤਿਕ ਰੀਸਟਰਕਚਰ ਦਾ ਐਲਾਨ ਕੀਤਾ, ਜਿਸ ਦੇ ਵਿੱਚ Singapore based low cost airline ਵੀ ਸ਼ਾਮਲ ਹੈ। ਜੈਟਸਟਾਰ 31 ਜੁਲਾਈ ਨੂੰ ਬੰਦ ਹੋਣ ਤੋਂ ਪਹਿਲਾਂ ਆਪਣਾ ਫਲਾਈਟ ਸ਼ਡਿਊਲ ਘਟਾ ਦੇਵੇਗੀ। 2003 ਵਿੱਚ ਸਥਾਪਿਤ ਏਅਰਲਾਈਨ ਨੂੰ ਇਸ ਵਿੱਤੀ ਸਾਲ ਦੇ ਵਿੱਚ 35 ਮਿਲੀਅਨ ਡਾਲਰ ਦਾ ਘਾਟਾ ਪਿਆ ਹੈ। ਸਮੂਹ ਦੇ ਅਨੁਸਾਰ ਏਅਰਲਾਈਨ ਬੰਦ ਹੋਣ ਨਾਲ 16 ਰੂਟ ਪ੍ਰਭਾਵਿਤ ਹੋਣਗੇ, ਜਿਸ ਦੇ ਵਿੱਚ ਸਿੰਗਾਪੁਰ ਨੂੰ ਮਲੇਸ਼ੀਆ ਅਤੇ ਫਿਲੀਪੀਨਜ਼ ਨਾਲ ਜੋੜਨ ਵਾਲੇ ਸਥਾਨਾਂ ਦਾ ਨਾਮ ਸ਼ਾਮਲ ਹੈ। ਸਮੂਹ ਨੇ ਕਿਹਾ ਹੈ ਕਿ ਪ੍ਰਭਾਵਿਤ ਗਾਹਕਾਂ ਨੂੰ ਪੂਰਾ ਰਿਫੰਡ ਦਿੱਤਾ ਜਾਵੇਗਾ ਜਾਂ ਕਿਸੇ ਹੋਰ ਜਹਾਜ਼ ਦੀ ਟਿਕਟ ਦੇ ਦਿੱਤੀ ਜਾਵੇਗੀ। ਏਸ਼ੀਆ ਵਿੱਚ ਜੈਟਸਟਾਰ ਏਅਰਵੇਜ਼ ਅਤੇ ਜੈਟਸਟਾਰ ਜਾਪਾਨ ਸਰਵਿਸ ਅਤੇ ਆਸਟ੍ਰੇਲੀਆ ਵਿੱਚ ਜੈਟਸਟਾਰ ਏਅਰਵੇਜ਼ ਦੀ ਇੰਟਰਨੈਸ਼ਨਲ ਸਰਵਿਸ ਚਾਲੂ ਰਹੇਗੀ। ਕੁਆਂਟਸ ਗਰੁੱਪ ਦੇ ਸੀਈਓ ਵੈਨੇਸਾ ਹਡਸਨ ਨੇ ਕਿਹਾ ਹੈ ਕਿ ਜੈਟਸਟਾਰ ਏਸ਼ੀਆ ਪਿਛਲੇ 20 ਸਾਲਾਂ ਤੋਂ ਏਸ਼ੀਅਨ ਐਵੀਏਸ਼ਨ ਮਾਰਕੀਟ ਵਿੱਚ ਮੋਹਰੀ ਰਿਹਾ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਆਪਣੇ ਵੱਲੋਂ ਦਿੱਤੀਆਂ ਗਈਆਂ ਬੇਮਿਸਾਲ ਸੇਵਾਵਾਂ ਤੇ ਮਾਣ ਹੈ। ਬਜਟ ਏਅਰਲਾਈਨ ਜੈਟਸਟਾਰ ਏਸ਼ੀਆ 20 ਸਾਲ ਸੇਵਾ ਨਿਭਾਉਣ ਤੋਂ ਬਾਅਦ ਇਹਨਾਂ ਗਰਮੀਆਂ ਦੇ ਵਿੱਚ ਬੰਦ ਹੋ ਜਾਵੇਗੀ। ਕੁਆਂਟਸ ਗਰੁੱਪ ਨੇ ਰਣਨੀਤਿਕ ਰੀਸਟਰਕਚਰ ਦਾ ਐਲਾਨ ਕੀਤਾ, ਜਿਸ ਦੇ ਵਿੱਚ Singapore based low cost airline ਵੀ ਸ਼ਾਮਲ ਹੈ। ਜੈਟਸਟਾਰ 31 ਜੁਲਾਈ ਨੂੰ ਬੰਦ ਹੋਣ ਤੋਂ ਪਹਿਲਾਂ ਆਪਣਾ ਫਲਾਈਟ ਸ਼ਡਿਊਲ ਘਟਾ ਦੇਵੇਗੀ। 2003 ਵਿੱਚ ਸਥਾਪਿਤ ਏਅਰਲਾਈਨ ਨੂੰ ਇਸ ਵਿੱਤੀ ਸਾਲ ਦੇ ਵਿੱਚ 35 ਮਿਲੀਅਨ ਡਾਲਰ ਦਾ ਘਾਟਾ ਪਿਆ ਹੈ। ਸਮੂਹ ਦੇ ਅਨੁਸਾਰ ਏਅਰਲਾਈਨ ਬੰਦ ਹੋਣ ਨਾਲ 16 ਰੂਟ ਪ੍ਰਭਾਵਿਤ ਹੋਣਗੇ, ਜਿਸ ਦੇ ਵਿੱਚ ਸਿੰਗਾਪੁਰ ਨੂੰ ਮਲੇਸ਼ੀਆ ਅਤੇ ਫਿਲੀਪੀਨਜ਼ ਨਾਲ ਜੋੜਨ ਵਾਲੇ ਸਥਾਨਾਂ ਦਾ ਨਾਮ ਸ਼ਾਮਲ ਹੈ। ਸਮੂਹ ਨੇ ਕਿਹਾ ਹੈ ਕਿ ਪ੍ਰਭਾਵਿਤ ਗਾਹਕਾਂ ਨੂੰ ਪੂਰਾ ਰਿਫੰਡ ਦਿੱਤਾ ਜਾਵੇਗਾ ਜਾਂ ਕਿਸੇ ਹੋਰ ਜਹਾਜ਼ ਦੀ ਟਿਕਟ ਦੇ ਦਿੱਤੀ ਜਾਵੇਗੀ। ਏਸ਼ੀਆ ਵਿੱਚ ਜੈਟਸਟਾਰ ਏਅਰਵੇਜ਼ ਅਤੇ ਜੈਟਸਟਾਰ ਜਾਪਾਨ ਸਰਵਿਸ ਅਤੇ ਆਸਟ੍ਰੇਲੀਆ ਵਿੱਚ ਜੈਟਸਟਾਰ ਏਅਰਵੇਜ਼ ਦੀ ਇੰਟਰਨੈਸ਼ਨਲ ਸਰਵਿਸ ਚਾਲੂ ਰਹੇਗੀ। ਕੁਆਂਟਸ ਗਰੁੱਪ ਦੇ ਸੀਈਓ ਵੈਨੇਸਾ ਹਡਸਨ ਨੇ ਕਿਹਾ ਹੈ ਕਿ ਜੈਟਸਟਾਰ ਏਸ਼ੀਆ ਪਿਛਲੇ 20 ਸਾਲਾਂ ਤੋਂ ਏਸ਼ੀਅਨ ਐਵੀਏਸ਼ਨ ਮਾਰਕੀਟ ਵਿੱਚ ਮੋਹਰੀ ਰਿਹਾ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਆਪਣੇ ਵੱਲੋਂ ਦਿੱਤੀਆਂ ਗਈਆਂ ਬੇਮਿਸਾਲ ਸੇਵਾਵਾਂ ਤੇ ਮਾਣ ਹੈ। ਬਜਟ ਏਅਰਲਾਈਨ Jetstar Asia 20 ਸਾਲ ਸੇਵਾ ਨਿਭਾਉਣ ਤੋਂ ਬਾਅਦ ਇਹਨਾਂ ਗਰਮੀਆਂ ਦੇ ਵਿੱਚ ਬੰਦ ਹੋ ਜਾਵੇਗੀ। ਕੁਆਂਟਸ ਗਰੁੱਪ ਨੇ ਰਣਨੀਤਿਕ ਰੀਸਟਰਕਚਰ ਦਾ ਐਲਾਨ ਕੀਤਾ, ਜਿਸ ਦੇ ਵਿੱਚ Singapore based low cost airline ਵੀ ਸ਼ਾਮਲ ਹੈ। ਜੈਟਸਟਾਰ 31 ਜੁਲਾਈ ਨੂੰ ਬੰਦ ਹੋਣ ਤੋਂ ਪਹਿਲਾਂ ਆਪਣਾ ਫਲਾਈਟ ਸ਼ਡਿਊਲ ਘਟਾ ਦੇਵੇਗੀ। 2003 ਵਿੱਚ ਸਥਾਪਿਤ ਏਅਰਲਾਈਨ ਨੂੰ ਇਸ ਵਿੱਤੀ ਸਾਲ ਦੇ ਵਿੱਚ 35 ਮਿਲੀਅਨ ਡਾਲਰ ਦਾ ਘਾਟਾ ਪਿਆ ਹੈ। ਸਮੂਹ ਦੇ ਅਨੁਸਾਰ ਏਅਰਲਾਈਨ ਬੰਦ ਹੋਣ ਨਾਲ 16 ਰੂਟ ਪ੍ਰਭਾਵਿਤ ਹੋਣਗੇ, ਜਿਸ ਦੇ ਵਿੱਚ ਸਿੰਗਾਪੁਰ ਨੂੰ ਮਲੇਸ਼ੀਆ ਅਤੇ ਫਿਲੀਪੀਨਜ਼ ਨਾਲ ਜੋੜਨ ਵਾਲੇ ਸਥਾਨਾਂ ਦਾ ਨਾਮ ਸ਼ਾਮਲ ਹੈ। ਸਮੂਹ ਨੇ ਕਿਹਾ ਹੈ ਕਿ ਪ੍ਰਭਾਵਿਤ ਗਾਹਕਾਂ ਨੂੰ ਪੂਰਾ ਰਿਫੰਡ ਦਿੱਤਾ ਜਾਵੇਗਾ ਜਾਂ ਕਿਸੇ ਹੋਰ ਜਹਾਜ਼ ਦੀ ਟਿਕਟ ਦੇ ਦਿੱਤੀ ਜਾਵੇਗੀ। ਏਸ਼ੀਆ ਵਿੱਚ ਜੈਟਸਟਾਰ ਏਅਰਵੇਜ਼ ਅਤੇ ਜੈਟਸਟਾਰ ਜਾਪਾਨ ਸਰਵਿਸ ਅਤੇ ਆਸਟ੍ਰੇਲੀਆ ਵਿੱਚ ਜੈਟਸਟਾਰ ਏਅਰਵੇਜ਼ ਦੀ ਇੰਟਰਨੈਸ਼ਨਲ ਸਰਵਿਸ ਚਾਲੂ ਰਹੇਗੀ। ਕੁਆਂਟਸ ਗਰੁੱਪ ਦੇ ਸੀਈਓ ਵੈਨੇਸਾ ਹਡਸਨ ਨੇ ਕਿਹਾ ਹੈ ਕਿ ਜੈਟਸਟਾਰ ਏਸ਼ੀਆ ਪਿਛਲੇ 20 ਸਾਲਾਂ ਤੋਂ ਏਸ਼ੀਅਨ ਐਵੀਏਸ਼ਨ ਮਾਰਕੀਟ ਵਿੱਚ ਮੋਹਰੀ ਰਿਹਾ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਆਪਣੇ ਵੱਲੋਂ ਦਿੱਤੀਆਂ ਗਈਆਂ ਬੇਮਿਸਾਲ ਸੇਵਾਵਾਂ ਤੇ ਮਾਣ ਹੈ। ਬਜਟ ਏਅਰਲਾਈਨ Jetstar Asia 20 ਸਾਲ ਸੇਵਾ ਨਿਭਾਉਣ ਤੋਂ ਬਾਅਦ ਇਹਨਾਂ ਗਰਮੀਆਂ ਦੇ ਵਿੱਚ ਬੰਦ ਹੋ ਜਾਵੇਗੀ। ਕੁਆਂਟਸ ਗਰੁੱਪ ਨੇ ਰਣਨੀਤਿਕ ਰੀਸਟਰਕਚਰ ਦਾ ਐਲਾਨ ਕੀਤਾ, ਜਿਸ ਦੇ ਵਿੱਚ Singapore based low cost airline ਵੀ ਸ਼ਾਮਲ ਹੈ। ਜੈਟਸਟਾਰ 31 ਜੁਲਾਈ ਨੂੰ ਬੰਦ ਹੋਣ ਤੋਂ ਪਹਿਲਾਂ ਆਪਣਾ ਫਲਾਈਟ ਸ਼ਡਿਊਲ ਘਟਾ ਦੇਵੇਗੀ। 2003 ਵਿੱਚ ਸਥਾਪਿਤ ਏਅਰਲਾਈਨ ਨੂੰ ਇਸ ਵਿੱਤੀ ਸਾਲ ਦੇ ਵਿੱਚ 35 ਮਿਲੀਅਨ ਡਾਲਰ ਦਾ ਘਾਟਾ ਪਿਆ ਹੈ। ਸਮੂਹ ਦੇ ਅਨੁਸਾਰ ਏਅਰਲਾਈਨ ਬੰਦ ਹੋਣ ਨਾਲ 16 ਰੂਟ ਪ੍ਰਭਾਵਿਤ ਹੋਣਗੇ, ਜਿਸ ਦੇ ਵਿੱਚ ਸਿੰਗਾਪੁਰ ਨੂੰ ਮਲੇਸ਼ੀਆ ਅਤੇ ਫਿਲੀਪੀਨਜ਼ ਨਾਲ ਜੋੜਨ ਵਾਲੇ ਸਥਾਨਾਂ ਦਾ ਨਾਮ ਸ਼ਾਮਲ ਹੈ। ਸਮੂਹ ਨੇ ਕਿਹਾ ਹੈ ਕਿ ਪ੍ਰਭਾਵਿਤ ਗਾਹਕਾਂ ਨੂੰ ਪੂਰਾ ਰਿਫੰਡ ਦਿੱਤਾ ਜਾਵੇਗਾ ਜਾਂ ਕਿਸੇ ਹੋਰ ਜਹਾਜ਼ ਦੀ ਟਿਕਟ ਦੇ ਦਿੱਤੀ ਜਾਵੇਗੀ। ਏਸ਼ੀਆ ਵਿੱਚ ਜੈਟਸਟਾਰ ਏਅਰਵੇਜ਼ ਅਤੇ ਜੈਟਸਟਾਰ ਜਾਪਾਨ ਸਰਵਿਸ ਅਤੇ ਆਸਟ੍ਰੇਲੀਆ ਵਿੱਚ ਜੈਟਸਟਾਰ ਏਅਰਵੇਜ਼ ਦੀ ਇੰਟਰਨੈਸ਼ਨਲ ਸਰਵਿਸ ਚਾਲੂ ਰਹੇਗੀ। ਕੁਆਂਟਸ ਗਰੁੱਪ ਦੇ ਸੀਈਓ ਵੈਨੇਸਾ ਹਡਸਨ ਨੇ ਕਿਹਾ ਹੈ ਕਿ ਜੈਟਸਟਾਰ ਏਸ਼ੀਆ ਪਿਛਲੇ 20 ਸਾਲਾਂ ਤੋਂ ਏਸ਼ੀਅਨ ਐਵੀਏਸ਼ਨ ਮਾਰਕੀਟ ਵਿੱਚ ਮੋਹਰੀ ਰਿਹਾ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਆਪਣੇ ਵੱਲੋਂ ਦਿੱਤੀਆਂ ਗਈਆਂ ਬੇਮਿਸਾਲ ਸੇਵਾਵਾਂ ਤੇ ਮਾਣ ਹੈ।
ਬਜਟ ਏਅਰਲਾਈਨ Jetstar Asia 20 ਸਾਲ ਸੇਵਾ ਨਿਭਾਉਣ ਤੋਂ ਬਾਅਦ ਇਹਨਾਂ ਗਰਮੀਆਂ ਦੇ ਵਿੱਚ ਬੰਦ ਹੋ ਜਾਵੇਗੀ। ਕੁਆਂਟਸ ਗਰੁੱਪ ਨੇ ਰਣਨੀਤਿਕ ਰੀਸਟਰਕਚਰ ਦਾ ਐਲਾਨ ਕੀਤਾ, ਜਿਸ ਦੇ ਵਿੱਚ Singapore based low cost airline ਵੀ ਸ਼ਾਮਲ ਹੈ। ਜੈਟਸਟਾਰ 31 ਜੁਲਾਈ ਨੂੰ ਬੰਦ ਹੋਣ ਤੋਂ ਪਹਿਲਾਂ ਆਪਣਾ ਫਲਾਈਟ ਸ਼ਡਿਊਲ ਘਟਾ ਦੇਵੇਗੀ। 2003 ਵਿੱਚ ਸਥਾਪਿਤ ਏਅਰਲਾਈਨ ਨੂੰ ਇਸ ਵਿੱਤੀ ਸਾਲ ਦੇ ਵਿੱਚ 35 ਮਿਲੀਅਨ ਡਾਲਰ ਦਾ ਘਾਟਾ ਪਿਆ ਹੈ। ਸਮੂਹ ਦੇ ਅਨੁਸਾਰ ਏਅਰਲਾਈਨ ਬੰਦ ਹੋਣ ਨਾਲ 16 ਰੂਟ ਪ੍ਰਭਾਵਿਤ ਹੋਣਗੇ, ਜਿਸ ਦੇ ਵਿੱਚ ਸਿੰਗਾਪੁਰ ਨੂੰ ਮਲੇਸ਼ੀਆ ਅਤੇ ਫਿਲੀਪੀਨਜ਼ ਨਾਲ ਜੋੜਨ ਵਾਲੇ ਸਥਾਨਾਂ ਦਾ ਨਾਮ ਸ਼ਾਮਲ ਹੈ। ਸਮੂਹ ਨੇ ਕਿਹਾ ਹੈ ਕਿ ਪ੍ਰਭਾਵਿਤ ਗਾਹਕਾਂ ਨੂੰ ਪੂਰਾ ਰਿਫੰਡ ਦਿੱਤਾ ਜਾਵੇਗਾ ਜਾਂ ਕਿਸੇ ਹੋਰ ਜਹਾਜ਼ ਦੀ ਟਿਕਟ ਦੇ ਦਿੱਤੀ ਜਾਵੇਗੀ। ਏਸ਼ੀਆ ਵਿੱਚ ਜੈਟਸਟਾਰ ਏਅਰਵੇਜ਼ ਅਤੇ ਜੈਟਸਟਾਰ ਜਾਪਾਨ ਸਰਵਿਸ ਅਤੇ ਆਸਟ੍ਰੇਲੀਆ ਵਿੱਚ ਜੈਟਸਟਾਰ ਏਅਰਵੇਜ਼ ਦੀ ਇੰਟਰਨੈਸ਼ਨਲ ਸਰਵਿਸ ਚਾਲੂ ਰਹੇਗੀ। ਕੁਆਂਟਸ ਗਰੁੱਪ ਦੇ ਸੀਈਓ ਵੈਨੇਸਾ ਹਡਸਨ ਨੇ ਕਿਹਾ ਹੈ ਕਿ ਜੈਟਸਟਾਰ ਏਸ਼ੀਆ ਪਿਛਲੇ 20 ਸਾਲਾਂ ਤੋਂ ਏਸ਼ੀਅਨ ਐਵੀਏਸ਼ਨ ਮਾਰਕੀਟ ਵਿੱਚ ਮੋਹਰੀ ਰਿਹਾ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਆਪਣੇ ਵੱਲੋਂ ਦਿੱਤੀਆਂ ਗਈਆਂ ਬੇਮਿਸਾਲ ਸੇਵਾਵਾਂ ਤੇ ਮਾਣ ਹੈ। ਬਜਟ ਏਅਰਲਾਈਨ Jetstar Asia 20 ਸਾਲ ਸੇਵਾ ਨਿਭਾਉਣ ਤੋਂ ਬਾਅਦ ਇਹਨਾਂ ਗਰਮੀਆਂ ਦੇ ਵਿੱਚ ਬੰਦ ਹੋ ਜਾਵੇਗੀ। ਕੁਆਂਟਸ ਗਰੁੱਪ ਨੇ ਰਣਨੀਤਿਕ ਰੀਸਟਰਕਚਰ ਦਾ ਐਲਾਨ ਕੀਤਾ, ਜਿਸ ਦੇ ਵਿੱਚ Singapore based low cost airline ਵੀ ਸ਼ਾਮਲ ਹੈ। ਜੈਟਸਟਾਰ 31 ਜੁਲਾਈ ਨੂੰ ਬੰਦ ਹੋਣ ਤੋਂ ਪਹਿਲਾਂ ਆਪਣਾ ਫਲਾਈਟ ਸ਼ਡਿਊਲ ਘਟਾ ਦੇਵੇਗੀ। 2003 ਵਿੱਚ ਸਥਾਪਿਤ ਏਅਰਲਾਈਨ ਨੂੰ ਇਸ ਵਿੱਤੀ ਸਾਲ ਦੇ ਵਿੱਚ 35 ਮਿਲੀਅਨ ਡਾਲਰ ਦਾ ਘਾਟਾ ਪਿਆ ਹੈ। ਸਮੂਹ ਦੇ ਅਨੁਸਾਰ ਏਅਰਲਾਈਨ ਬੰਦ ਹੋਣ ਨਾਲ 16 ਰੂਟ ਪ੍ਰਭਾਵਿਤ ਹੋਣਗੇ, ਜਿਸ ਦੇ ਵਿੱਚ ਸਿੰਗਾਪੁਰ ਨੂੰ ਮਲੇਸ਼ੀਆ ਅਤੇ ਫਿਲੀਪੀਨਜ਼ ਨਾਲ ਜੋੜਨ ਵਾਲੇ ਸਥਾਨਾਂ ਦਾ ਨਾਮ ਸ਼ਾਮਲ ਹੈ। ਸਮੂਹ ਨੇ ਕਿਹਾ ਹੈ ਕਿ ਪ੍ਰਭਾਵਿਤ ਗਾਹਕਾਂ ਨੂੰ ਪੂਰਾ ਰਿਫੰਡ ਦਿੱਤਾ ਜਾਵੇਗਾ ਜਾਂ ਕਿਸੇ ਹੋਰ ਜਹਾਜ਼ ਦੀ ਟਿਕਟ ਦੇ ਦਿੱਤੀ ਜਾਵੇਗੀ। ਏਸ਼ੀਆ ਵਿੱਚ ਜੈਟਸਟਾਰ ਏਅਰਵੇਜ਼ ਅਤੇ ਜੈਟਸਟਾਰ ਜਾਪਾਨ ਸਰਵਿਸ ਅਤੇ ਆਸਟ੍ਰੇਲੀਆ ਵਿੱਚ ਜੈਟਸਟਾਰ ਏਅਰਵੇਜ਼ ਦੀ ਇੰਟਰਨੈਸ਼ਨਲ ਸਰਵਿਸ ਚਾਲੂ ਰਹੇਗੀ। ਕੁਆਂਟਸ ਗਰੁੱਪ ਦੇ ਸੀਈਓ ਵੈਨੇਸਾ ਹਡਸਨ ਨੇ ਕਿਹਾ ਹੈ ਕਿ ਜੈਟਸਟਾਰ ਏਸ਼ੀਆ ਪਿਛਲੇ 20 ਸਾਲਾਂ ਤੋਂ ਏਸ਼ੀਅਨ ਐਵੀਏਸ਼ਨ ਮਾਰਕੀਟ ਵਿੱਚ ਮੋਹਰੀ ਰਿਹਾ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਆਪਣੇ ਵੱਲੋਂ ਦਿੱਤੀਆਂ ਗਈਆਂ ਬੇਮਿਸਾਲ ਸੇਵਾਵਾਂ ਤੇ ਮਾਣ ਹੈ। ਬਜਟ ਏਅਰਲਾਈਨ Jetstar Asia 20 ਸਾਲ ਸੇਵਾ ਨਿਭਾਉਣ ਤੋਂ ਬਾਅਦ ਇਹਨਾਂ ਗਰਮੀਆਂ ਦੇ ਵਿੱਚ ਬੰਦ ਹੋ ਜਾਵੇਗੀ। ਕੁਆਂਟਸ ਗਰੁੱਪ ਨੇ ਰਣਨੀਤਿਕ ਰੀਸਟਰਕਚਰ ਦਾ ਐਲਾਨ ਕੀਤਾ, ਜਿਸ ਦੇ ਵਿੱਚ Singapore based low cost airline ਵੀ ਸ਼ਾਮਲ ਹੈ। ਜੈਟਸਟਾਰ 31 ਜੁਲਾਈ ਨੂੰ ਬੰਦ ਹੋਣ ਤੋਂ ਪਹਿਲਾਂ ਆਪਣਾ ਫਲਾਈਟ ਸ਼ਡਿਊਲ ਘਟਾ ਦੇਵੇਗੀ। 2003 ਵਿੱਚ ਸਥਾਪਿਤ ਏਅਰਲਾਈਨ ਨੂੰ ਇਸ ਵਿੱਤੀ ਸਾਲ ਦੇ ਵਿੱਚ 35 ਮਿਲੀਅਨ ਡਾਲਰ ਦਾ ਘਾਟਾ ਪਿਆ ਹੈ। ਸਮੂਹ ਦੇ ਅਨੁਸਾਰ ਏਅਰਲਾਈਨ ਬੰਦ ਹੋਣ ਨਾਲ 16 ਰੂਟ ਪ੍ਰਭਾਵਿਤ ਹੋਣਗੇ, ਜਿਸ ਦੇ ਵਿੱਚ ਸਿੰਗਾਪੁਰ ਨੂੰ ਮਲੇਸ਼ੀਆ ਅਤੇ ਫਿਲੀਪੀਨਜ਼ ਨਾਲ ਜੋੜਨ ਵਾਲੇ ਸਥਾਨਾਂ ਦਾ ਨਾਮ ਸ਼ਾਮਲ ਹੈ। ਸਮੂਹ ਨੇ ਕਿਹਾ ਹੈ ਕਿ ਪ੍ਰਭਾਵਿਤ ਗਾਹਕਾਂ ਨੂੰ ਪੂਰਾ ਰਿਫੰਡ ਦਿੱਤਾ ਜਾਵੇਗਾ ਜਾਂ ਕਿਸੇ ਹੋਰ ਜਹਾਜ਼ ਦੀ ਟਿਕਟ ਦੇ ਦਿੱਤੀ ਜਾਵੇਗੀ। ਏਸ਼ੀਆ ਵਿੱਚ ਜੈਟਸਟਾਰ ਏਅਰਵੇਜ਼ ਅਤੇ ਜੈਟਸਟਾਰ ਜਾਪਾਨ ਸਰਵਿਸ ਅਤੇ ਆਸਟ੍ਰੇਲੀਆ ਵਿੱਚ ਜੈਟਸਟਾਰ ਏਅਰਵੇਜ਼ ਦੀ ਇੰਟਰਨੈਸ਼ਨਲ ਸਰਵਿਸ ਚਾਲੂ ਰਹੇਗੀ। ਕੁਆਂਟਸ ਗਰੁੱਪ ਦੇ ਸੀਈਓ ਵੈਨੇਸਾ ਹਡਸਨ ਨੇ ਕਿਹਾ ਹੈ ਕਿ ਜੈਟਸਟਾਰ ਏਸ਼ੀਆ ਪਿਛਲੇ 20 ਸਾਲਾਂ ਤੋਂ ਏਸ਼ੀਅਨ ਐਵੀਏਸ਼ਨ ਮਾਰਕੀਟ ਵਿੱਚ ਮੋਹਰੀ ਰਿਹਾ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਆਪਣੇ ਵੱਲੋਂ ਦਿੱਤੀਆਂ ਗਈਆਂ ਬੇਮਿਸਾਲ ਸੇਵਾਵਾਂ ਤੇ ਮਾਣ ਹੈ। ਬਜਟ ਏਅਰਲਾਈਨ Jetstar Asia 20 ਸਾਲ ਸੇਵਾ ਨਿਭਾਉਣ ਤੋਂ ਬਾਅਦ ਇਹਨਾਂ ਗਰਮੀਆਂ ਦੇ ਵਿੱਚ ਬੰਦ ਹੋ ਜਾਵੇਗੀ। ਕੁਆਂਟਸ ਗਰੁੱਪ ਨੇ ਰਣਨੀਤਿਕ ਰੀਸਟਰਕਚਰ ਦਾ ਐਲਾਨ ਕੀਤਾ, ਜਿਸ ਦੇ ਵਿੱਚ Singapore based low cost airline ਵੀ ਸ਼ਾਮਲ ਹੈ। ਜੈਟਸਟਾਰ 31 ਜੁਲਾਈ ਨੂੰ ਬੰਦ ਹੋਣ ਤੋਂ ਪਹਿਲਾਂ ਆਪਣਾ ਫਲਾਈਟ ਸ਼ਡਿਊਲ ਘਟਾ ਦੇਵੇਗੀ। 2003 ਵਿੱਚ ਸਥਾਪਿਤ ਏਅਰਲਾਈਨ ਨੂੰ ਇਸ ਵਿੱਤੀ ਸਾਲ ਦੇ ਵਿੱਚ 35 ਮਿਲੀਅਨ ਡਾਲਰ ਦਾ ਘਾਟਾ ਪਿਆ ਹੈ। ਸਮੂਹ ਦੇ ਅਨੁਸਾਰ ਏਅਰਲਾਈਨ ਬੰਦ ਹੋਣ ਨਾਲ 16 ਰੂਟ ਪ੍ਰਭਾਵਿਤ ਹੋਣਗੇ, ਜਿਸ ਦੇ ਵਿੱਚ ਸਿੰਗਾਪੁਰ ਨੂੰ ਮਲੇਸ਼ੀਆ ਅਤੇ ਫਿਲੀਪੀਨਜ਼ ਨਾਲ ਜੋੜਨ ਵਾਲੇ ਸਥਾਨਾਂ ਦਾ ਨਾਮ ਸ਼ਾਮਲ ਹੈ। ਸਮੂਹ ਨੇ ਕਿਹਾ ਹੈ ਕਿ ਪ੍ਰਭਾਵਿਤ ਗਾਹਕਾਂ ਨੂੰ ਪੂਰਾ ਰਿਫੰਡ ਦਿੱਤਾ ਜਾਵੇਗਾ ਜਾਂ ਕਿਸੇ ਹੋਰ ਜਹਾਜ਼ ਦੀ ਟਿਕਟ ਦੇ ਦਿੱਤੀ ਜਾਵੇਗੀ। ਏਸ਼ੀਆ ਵਿੱਚ ਜੈਟਸਟਾਰ ਏਅਰਵੇਜ਼ ਅਤੇ ਜੈਟਸਟਾਰ ਜਾਪਾਨ ਸਰਵਿਸ ਅਤੇ ਆਸਟ੍ਰੇਲੀਆ ਵਿੱਚ ਜੈਟਸਟਾਰ ਏਅਰਵੇਜ਼ ਦੀ ਇੰਟਰਨੈਸ਼ਨਲ ਸਰਵਿਸ ਚਾਲੂ ਰਹੇਗੀ। ਕੁਆਂਟਸ ਗਰੁੱਪ ਦੇ ਸੀਈਓ ਵੈਨੇਸਾ ਹਡਸਨ ਨੇ ਕਿਹਾ ਹੈ ਕਿ ਜੈਟਸਟਾਰ ਏਸ਼ੀਆ ਪਿਛਲੇ 20 ਸਾਲਾਂ ਤੋਂ ਏਸ਼ੀਅਨ ਐਵੀਏਸ਼ਨ ਮਾਰਕੀਟ ਵਿੱਚ ਮੋਹਰੀ ਰਿਹਾ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਆਪਣੇ ਵੱਲੋਂ ਦਿੱਤੀਆਂ ਗਈਆਂ ਬੇਮਿਸਾਲ ਸੇਵਾਵਾਂ ਤੇ ਮਾਣ ਹੈ। ਬਜਟ ਏਅਰਲਾਈਨ Jetstar Asia 20 ਸਾਲ ਸੇਵਾ ਨਿਭਾਉਣ ਤੋਂ ਬਾਅਦ ਇਹਨਾਂ ਗਰਮੀਆਂ ਦੇ ਵਿੱਚ ਬੰਦ ਹੋ ਜਾਵੇਗੀ। ਕੁਆਂਟਸ ਗਰੁੱਪ ਨੇ ਰਣਨੀਤਿਕ ਰੀਸਟਰਕਚਰ ਦਾ ਐਲਾਨ ਕੀਤਾ, ਜਿਸ ਦੇ ਵਿੱਚ Singapore based low cost airline ਵੀ ਸ਼ਾਮਲ ਹੈ। ਜੈਟਸਟਾਰ 31 ਜੁਲਾਈ ਨੂੰ ਬੰਦ ਹੋਣ ਤੋਂ ਪਹਿਲਾਂ ਆਪਣਾ ਫਲਾਈਟ ਸ਼ਡਿਊਲ ਘਟਾ ਦੇਵੇਗੀ। 2003 ਵਿੱਚ ਸਥਾਪਿਤ ਏਅਰਲਾਈਨ ਨੂੰ ਇਸ ਵਿੱਤੀ ਸਾਲ ਦੇ ਵਿੱਚ 35 ਮਿਲੀਅਨ ਡਾਲਰ ਦਾ ਘਾਟਾ ਪਿਆ ਹੈ। ਸਮੂਹ ਦੇ ਅਨੁਸਾਰ ਏਅਰਲਾਈਨ ਬੰਦ ਹੋਣ ਨਾਲ 16 ਰੂਟ ਪ੍ਰਭਾਵਿਤ ਹੋਣਗੇ, ਜਿਸ ਦੇ ਵਿੱਚ ਸਿੰਗਾਪੁਰ ਨੂੰ ਮਲੇਸ਼ੀਆ ਅਤੇ ਫਿਲੀਪੀਨਜ਼ ਨਾਲ ਜੋੜਨ ਵਾਲੇ ਸਥਾਨਾਂ ਦਾ ਨਾਮ ਸ਼ਾਮਲ ਹੈ। ਸਮੂਹ ਨੇ ਕਿਹਾ ਹੈ ਕਿ ਪ੍ਰਭਾਵਿਤ ਗਾਹਕਾਂ ਨੂੰ ਪੂਰਾ ਰਿਫੰਡ ਦਿੱਤਾ ਜਾਵੇਗਾ ਜਾਂ ਕਿਸੇ ਹੋਰ ਜਹਾਜ਼ ਦੀ ਟਿਕਟ ਦੇ ਦਿੱਤੀ ਜਾਵੇਗੀ। ਏਸ਼ੀਆ ਵਿੱਚ ਜੈਟਸਟਾਰ ਏਅਰਵੇਜ਼ ਅਤੇ ਜੈਟਸਟਾਰ ਜਾਪਾਨ ਸਰਵਿਸ ਅਤੇ ਆਸਟ੍ਰੇਲੀਆ ਵਿੱਚ ਜੈਟਸਟਾਰ ਏਅਰਵੇਜ਼ ਦੀ ਇੰਟਰਨੈਸ਼ਨਲ ਸਰਵਿਸ ਚਾਲੂ ਰਹੇਗੀ। ਕੁਆਂਟਸ ਗਰੁੱਪ ਦੇ ਸੀਈਓ ਵੈਨੇਸਾ ਹਡਸਨ ਨੇ ਕਿਹਾ ਹੈ ਕਿ ਜੈਟਸਟਾਰ ਏਸ਼ੀਆ ਪਿਛਲੇ 20 ਸਾਲਾਂ ਤੋਂ ਏਸ਼ੀਅਨ ਐਵੀਏਸ਼ਨ ਮਾਰਕੀਟ ਵਿੱਚ ਮੋਹਰੀ ਰਿਹਾ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਆਪਣੇ ਵੱਲੋਂ ਦਿੱਤੀਆਂ ਗਈਆਂ ਬੇਮਿਸਾਲ ਸੇਵਾਵਾਂ ਤੇ ਮਾਣ ਹੈ।